ਦੋਸਤੋ, ਅੱਜ ਦੀ ਗੱਲਬਾਤ ਅਸੀਂ ਕਰਾਂਗੇ ਮਕਰ ਰਾਸ਼ੀ ਤੇ। ਕਾਲ ਪੁਰਸ਼ ਦੀ ਕੁੰਡਲੀ ਦੇ ਵਿੱਚ 10ਵੀਂ ਰਾਸ਼ੀ 270 ਡਿਗਰੀ ਤੋਂ ਲੈ ਕੇ 300 ਡਿਗਰੀ ਤੱਕ ਜਿਹੜੀ ਪਾਵਰਸ ਆਂਦੀ ਹੈਗੀ ਹੈ ਸੂਰਿਆ ਦੀ, ਭਗਵਾਨ ਵਿਸ਼ਨੂੰ ਦੀ ਤੇ ਮੰਗਲ, ਇਹਨਾਂ ਦੇ ਨਕਸ਼ਤਰ ਦੀ ਨਾ ਇਸ ਘਰ ਦੇ ਉੱਤੇ ਬਹੁਤ ਜ਼ਿਆਦਾ ਇੱਕ ਪਾਵਰ ਹੈ। ਮੰਗਲ ਇਸ ਘਰ ਦੇ ਵਿੱਚ ਉੱਚ ਦਾ ਹੁੰਦਾ ਆ ਤੇ ਬ੍ਰਹਸਪਤੀ ਇਸ ਘਰ ਦੇ ਵਿੱਚ ਨੀਚ ਦਾ ਹੁੰਦਾ ਹੈ। ਕਿਉਂ? ਕਿਉਂਕਿ 10th house ਜਿਹੜਾ ਪੋਲੀਟੀਕਲ ਫੀਲਡ ਦੇ ਨਾਲ ਤਾਲੁਕ ਰੱਖਦਾ, ਬਿਜ਼ਨਸ ਦੇ ਕਾਰੋਬਾਰ ਦੇ ਨਾਲ ਤਾਲੁਕ ਰੱਖਦਾ ਹੈ। ਜਿਹੜਾ ਬ੍ਰਹਸਪਤੀ ਉਹ ਧਰਮ ਦਾ ਗ੍ਰਹਿ ਆ, ਉਹਨੂੰ ਹੇਰਾਫੇਰੀਆਂ ਨਹੀਂ ਆਉਂਦੀਆਂ ਤੇ ਇਸ ਕਰਕੇ ਉਹ ਇੱਥੇ ਨੀਚ ਮੰਨਿਆ ਜਾਂਦਾ ਹੈ। ਤੇ ਮੰਗਲ ਜਿਹੜਾ ਆ ਉਹ ਕਹਿੰਦਾ ਨੋ ਮੈਟਰ ਵਟ, ਮੈਂ ਤਾਂ ਫਾਈਟ ਕਰੂੰਗਾ। ਤੇ ਵਿਸ਼ਨੂੰ ਜੀ ਲਕਸ਼ਮੀ ਦੇ ਕਾਰਕ ਹੈ ਤੇ ਇਸ ਕਰਕੇ ਜਿਹੜਾ ਮੰਗਲ ਜਿਹੜਾ ਹੈਗਾ ਆ ਉਹ ਇਸ ਘਰ ਨੂੰ ਜਿਹੜਾ ਜਦੋਂ ਇਹਦੇ ਚ ਆਉਂਦਾ ਆ ਤੇ ਉਹ ਉੱਚ ਦਾ ਮੰਨਿਆ ਜਾਂਦਾ। ਹੁਣ ਮਕਰ ਰਾਸ਼ੀ ਨੂੰ ਅੱਜ ਅਸੀਂ ਮੇਨ ਨੰਬਰ 1 ਤੇ ਰੱਖ ਕੇ ਉਹਨਾਂ ਦੀ ਨਿਗਾਹ ਤੋਂ ਦੁਨੀਆ ਨੂੰ ਦੇਖਦੇ ਹਾਂ। ਮਗਰਮੱਛ ਇਸ ਰਾਸ਼ੀ ਦਾ ਸਿੰਬਲ ਹੈ। ਮਗਰਮੱਛ ਦੀਆਂ ਕੁਆਲਿਟੀਆਂ ਦੇਖੋ, ਉਹ ਗੰਧਲੇ ਪਾਣੀ ਦੇ ਵਿੱਚ ਜਿੱਥੇ ਐਨਾਕੋਂਡਾਸ ਤੇ ਬੜੇ ਬੜੇ ਜਿਹੜੇ ਰਾਈਨੋਜ਼ ਰਹਿੰਦੇ ਹੈਗੇ ਆ, ਬੜੇ ਬੜੇ ਜਾਨਵਰ ਉਹਨਾਂ ਦੇ ਵਿੱਚ ਰਹਿੰਦੇ, ਉਹ ਉਹਨਾਂ ਦੇ ਵਿੱਚ ਰਹਿੰਦਾ ਆ। ਤੇ ਮਗਰਮੱਛ ਬਾਹਰ ਵੀ ਰਹਿੰਦਾ ਆ, ਪਾਣੀ ਦੇ ਅੰਦਰ ਦੀਆਂ ਗਹਿਰਾਈਆਂ ਵੀ ਉਹਨੂੰ ਪਤਾ ਆ ਤੇ ਉਹ ਬਾਹਰ ਦੀ ਦੁਨੀਆ ਦੇ ਵਿੱਚ ਵੀ ਉਹ ਉਨਾ ਹੀ ਪਾਵਰਫੁਲ ਹੈ। ਤੇ ਉਹਦਾ ਜੌ ਜਦੋਂ ਫੜਦਾ ਕਿਸੇ ਚੀਜ਼ ਨੂੰ, ਉਹ ਛੱਡਦਾ ਨਹੀਂ। ਤੋ ਇਸ ਕਰਕੇ ਮਗਰਮੱਛ ਦੇ ਤੁਸੀਂ ਸੁਣਿਆ ਨਾ ਆਂਸੂ, ਉਹ ਆਪਣਾ ਕੰਮ ਕਰਾਉਣ ਦੇ ਲਈ ਕੁਝ ਵੀ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਤੇ ਇਹ ਲੋਕ ਬੜੇ ਆਪਣੇ ਕੰਮ ਦੇ ਲਈ ਬੜੇ ਕਮਿਟਡ ਹੁੰਦੇ ਆ। ਜਦੋਂ ਇਹਨਾਂ ਨੇ ਠਾਣ ਲਿਆ ਕੁਝ ਕਰਨਾ, ਹੋਰ ਇਹਨਾਂ ਦੇ ਕੋਲ ਕੋਈ ਫਿਰ ਚੁਆਇਸ ਨਹੀਂ ਹੈਗੀ। ਇਸ ਕਰਕੇ ਇਹ ਜਿਹੜੇ ਲੀਡਰ ਹੁੰਦੇ ਆ, ਬੜੇ ਬੜੇ ਕਾਰੋਬਾਰ ਖੋਲ੍ਹਦੇ, ਬੈਂਕੁਏਟ ਹਾਲ ਖੋਲ੍ਹਦੇ ਆ, ਇਹਨਾਂ ਦਾ ਜਿਹੜਾ ਕੰਮ ਹੈਗਾ ਆ, ਮਤਲਬ ਹਮੇਸ਼ਾ ਕਿਸੇ ਨਾ ਕਿਸੇ ਚੀਜ਼ ਉਹਨਾਂ ਦੇ ਵਿੱਚ ਹੀਟ ਅਪ ਦਾ ਤੇ ਪੈਸੇ ਦਾ ਮਤਲਬ ਇੱਕ ਬਹੁਤ ਬਿਊਟੀਫੁਲ ਇੱਕ ਰਿਲੇਸ਼ਨ ਹੈ। ਮਤਲਬ ਮੰਗਲ ਕੀ ਹੈ? ਮੰਗਲ ਖੂਨ ਹੈ ਤੇ ਮੰਗਲ ਹੈਗਾ ਆ ਸੈਨਾਪਤੀ, ਤੇ ਮੰਗਲ ਦੇ ਨਾਲ ਰਿਲੇਟਡ ਵੀ ਕੰਮ ਹੋ ਸਕਦੇ ਆ। ਤੇ ਵਿਸ਼ਨੂੰ ਜੀ ਹੈਗੇ ਲਕਸ਼ਮੀ ਜੀ ਦੇ ਹਸਬੈਂਡ। ਕੋਈ ਵੀ ਕੰਮ ਜਿਹੜਾ ਇਹਨਾਂ ਨੇ ਕਰਨਾ, ਉਹਦੇ ਵਿੱਚ ਪੈਸਾ ਪਹਿਲਾਂ ਦੇਖਣਾ, ਬਹੁਤ ਵੱਡੇ ਵੱਡੇ ਪਲਾਨ ਬਣਾਉਂਦੇ ਆ। ਤੇ ਇਸ ਰਾਸ਼ੀ ਦੇ ਵਿੱਚ ਜਿਹੜਾ ਆ ਇਸ ਵਕਤ ਵੀਨਸ ਜਿਹੜਾ ਹੈਗਾ ਉਹ ਡਾਇਰੈਕਟ ਇਸ ਰਾਸ਼ੀ ਤੇ ਇਹਨਾਂ ਦੀ ਜਿਹੜੀ ਸੱਤਵੇਂ ਬੈਠ ਕੇ ਉਹ ਦ੍ਰਿਸ਼ਟੀ ਚੱਲਦੀ ਆ, ਜਿਹੜੀ ਕਿ ਵੀਨਸ ਮਾਲਕ ਹੈਗੇ ਆ ਇਹਨਾਂ ਦੇ, ਇੱਕ ਤਾਂ ਦਿਮਾਗ ਦੇ, ਫਿਊਚਰ ਪਲਾਨਸ ਦੇ ਤੇ ਦੂਸਰਾ ਕਾਰੋਬਾਰ ਦੇ। ਉਹਦੀ ਇੱਥੇ ਦ੍ਰਿਸ਼ਟੀ ਸ਼ੁਭ ਹੈਗੀ ਆ, ਜਿਹੜੇ ਕਿ ਇਹਨਾਂ ਦੇ ਗਵਰਨਮੈਂਟ ਦੀ ਤਰਫ ਤੋਂ ਕੋਈ ਕਾਰੋਬਾਰ ਉਹਨਾਂ ਦੇ ਵਿੱਚ ਇਹਨਾਂ ਨੂੰ ਸਫਲਤਾ ਦੇ ਸਕਦੇ ਆ ਤੇ ਉਸ ਕਰਕੇ ਇਹਨਾਂ ਦੇ ਪਲਾਨਸ ਹੋਰ ਬਿਊਟੀਫੁਲ ਇਸ ਵੇਲੇ ਬਣ ਸਕਦੇ ਆ। ਇਹਨਾਂ ਦੇ ਉੱਤੇ ਸਾੜ੍ਹਸਤੀ ਓਵਰ ਹੋ ਚੁੱਕੀ ਆ। ਪਿਛਲੇ 7.5 ਸਾਲ ਇਹਨਾਂ ਨੇ ਬਹੁਤ ਨਰਕ ਕੱਟਿਆ ਹੈਗਾ। ਪਿਛਲੇ ਹੁਣ 3 ਮਹੀਨੇ ਤੋਂ 4 ਤੋਂ ਸਾੜ੍ਹਸਤੀ ਹਟਣ ਤੋਂ ਬਾਅਦ ਵੀ ਜਿੰਨੀ ਸਫਲਤਾ ਇਹ ਚਾਹੁੰਦੇ ਸੀ ਹਲੇ ਨਹੀਂ ਮਿਲੀ।
ਉਸ ਦੇ ਕਈ ਕਾਰਨ ਹੈ। ਹੁਣ ਰਾਹੂ ਜਿਹੜੇ ਹੈਗੇ ਆ, ਬੜੇ ਪਿਆਰੇ ਘਰ ਦੇ ਉੱਤੇ ਬੈਠੇ ਆ ਇਹਨਾਂ ਦੇ, ਮਗਰ ਉਹਨਾਂ ਦੇ ਸਾਹਮਣੇ ਇਸ ਵਕਤ ਜਿਹੜਾ ਅੱਠਵੇਂ ਘਰ ਦਾ ਇਫੈਕਟ ਹੈ, ਸਨ। ਸਨ ਜਿਹੜਾ ਹੈਗਾ ਆ, ਉਹਨਾਂ ਨੂੰ ਮਤਲਬ ਕੁਝ ਗਵਰਨਮੈਂਟ ਦੀ ਤਰਫ ਤੋਂ ਵੀ ਅਜੀਬੋ-ਗਰੀਬ ਜਿਹੀਆਂ ਪ੍ਰੋਬਲਮਸ ਵੀ ਹੋ ਸਕਦੀਆਂ ਆ ਤੇ ਪਿਤਾ ਨੂੰ ਕਸ਼ਟ ਹੋ ਸਕਦਾ ਹੈ, because ਸੂਰਜ ਜਿਹੜੇ ਰਾਹੂ ਕੇਤੂ ਨਾਲ ਪੀੜਤ ਚੱਲਦੇ ਆ। ਤੇ ਸ਼ਨੀ ਤੇ ਮੰਗਲ ਦਾ ਵੀ ਯੋਗ ਬਹੁਤ ਬਿਊਟੀਫੁਲ ਬਣਿਆ ਹੈ, because ਮੰਗਲ ਜਿਹੜੇ ਹੈਗੇ ਆ ਉਹ ਲਗਜ਼ਰੀ ਦੇ ਮਾਲਕ ਹੈ ਤੇ ਸ਼ਨੀ ਜਿਹੜੇ ਹੈਗੇ ਆ ਇਹ ਇਸ ਰਾਸ਼ੀ ਦੇ ਮਾਲਕ ਹੈ ਤੇ ਉਹਨਾਂ ਦਾ ਕੇਂਦਰ ਤ੍ਰਿਕੋਣ ਦਾ ਯੋਗ ਭਾਗ ਚ ਬਣਿਆ ਆ। ਜਿਹੜਾ ਕਿਸਮਤ ਜਿਹੜੀ ਆ ਉਹ ਕਿਸੇ ਤਰੀਕੇ ਦੇ ਨਾਲ ਅਚਾਨਕ ਚਮਕੂਗੀ ਥੋੜਾ ਜਿਹਾ, ਮਤਲਬ ਉਹਨਾਂ ਨੂੰ ਹਾਰਡ ਵਰਕ ਹੁਣ ਜਿਹੜਾ ਇਹ ਕਿਸਮਤ ਕਰਾ ਰਹੀ ਹੈ, ਨਠਾ ਭਜਾ ਰਹੀ ਹੈ। ਸ਼ਨੀ ਇੱਥੇ ਯਾਤਰਾ ਵੀ ਦਿੰਦੇ ਆ ਬੰਦੇ ਨੂੰ, ਕਮਿਊਨੀਕੇਸ਼ਨ ਦਿੰਦੇ ਆ, ਹੋਰ ਅਲੱਗ ਜਗ੍ਹਾ ਦੇ ਉੱਤੇ ਵੀ ਬੰਦਾ ਜਿਹੜਾ ਆ ਉਹ ਨੱਠ ਭੱਜਾਂ ਦੇ ਵਿੱਚ ਇਨਵੋਲਵ ਹੁੰਦਾ ਆ। ਤੇ ਫਿਰ ਪ੍ਰੋਫਿਟ ਦੇ ਮਾਲਕ ਤੇ ਲਗਜ਼ਰੀ ਦੇ ਮਾਲਕ ਮੰਗਲ ਜਿਹੜੇ ਇੱਥੇ ਬੈਠੇ ਆ ਅਗਲੇ ਕਹਿ ਲਓ 15 ਦਿਨ ਹੋਰ, ਉਸ ਤੋਂ ਬਾਅਦ ਇਹਨਾਂ ਨੇ ਮੰਗਲ ਨੇ ਜਿਹੜੇ ਹੈਗੇ ਆ ਉਹ 10ਵੇਂ ਸਥਾਨ ਤੇ ਆ ਜਾਣਾ। ਇਹ 10ਵੇਂ ਸਥਾਨ ਦੇ ਉੱਤੇ ਤਾਂ ਮੰਗਲ ਜਿਹੜਾ ਆ, because ਕਾਰੋਬਾਰ ਨੂੰ ਹੋਰ ਉਹ ਤਰੱਕੀਆਂ ਬਖਸ਼ਦਾ ਆ ਤੇ ਫਿਰ ਇਹਨਾਂ ਨੇ ਆਪਣੇ ਘਰ ਪ੍ਰੋਫਿਟ ਚੱਲਣਾ। ਇਸ ਕਰਕੇ ਮੰਗਲ ਦੀ ਚਾਲ ਹੁਣ ਇਹਨਾਂ ਦੇ ਲਈ ਕਾਫੀ ਹੈਲਪਫੁਲ ਹੋਣੀ ਆ ਆਉਣ ਵਾਲਾ ਟਾਈਮ ਤੇ। ਇਹ ਸਾਰੀ ਚੀਜ਼ ਜਿਹੜੀ ਕੀ ਹੈ ਦੋਸਤੋ, ਸਾਡੀਆਂ 12 ਮਾਈਂਡ ਦੇ ਵਿੱਚ 12 ਜਿਹੜੀਆਂ ਕ੍ਰੇਨੀਅਲ ਨਰਵਜ਼ ਇੱਕ ਸਿਸਟਮ ਹੈਗਾ ਆ ਮਰਕਰੀ ਦਾ, ਜਦੋਂ ਅਸੀਂ ਜਨਮ ਲੈਂਦੇ ਉਹ ਫਿੱਟ ਹੁੰਦਾ, ਉਹ ਪੂਰੀਆਂ ਡਾਇਰੈਕਸ਼ਨਾਂ ਤੋਂ ਕਿਸ ਤਰ੍ਹਾਂ ਦੀ ਉਸ ਵਕਤ ਅਸੀਂ ਪਾਵਰ ਲੈ ਕੇ ਆ ਰਹੇ ਹਾਂ, ਉਹ ਟਾਈਮ ਦੇ ਨਾਲ ਉਹ ਵਾਈਬ੍ਰੇਟ ਕਰਦੀ ਹੈ। ਜਿਸ ਤਰ੍ਹਾਂ ਇਹ ਸਟਾਰ ਘੁੰਮਦੇ ਆ, ਉਹ ਉਸੇ ਹਿਸਾਬ ਦੇ ਨਾਲ ਇਹ ਸਾਡੇ ਦੇ ਉੱਤੇ ਇਫੈਕਟ ਇੱਕ ਪਾਉਂਦੇ ਆ। ਤੇ ਇਹ ਇੱਕ ਸਾਇੰਸ ਹੈ, ਇਸ ਨੂੰ ਇੱਕ ਸਾਇੰਸ ਦੀ ਤਰੀਕੇ ਦੇ ਨਾਲ ਅੰਡਰਸਟੈਂਡ ਕਰਨਾ ਚਾਹੀਦਾ ਹੈਗਾ। ਤੇ ਇਹ ਕਿਸ ਚੀਜ਼ ਤੇ ਬੇਸ ਹੈ? ਉਹ ਹੈਗੀ ਸਪਿਰਚੁਅਲਿਟੀ। ਕੀ ਸਪਿਰਚੁਅਲਿਟੀ? ਕਿ ਸਾਡੇ ਹੀ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ। ਅਸੀਂ ਜੋ ਚੰਗਾ ਮਾੜਾ ਪਿੱਛੇ ਕਰਦੇ ਹਾਂ, ਉਹੀ ਸਾਨੂੰ ਮਿਲਦਾ। ਹੁਣ ਵੀ ਅਸੀਂ ਜੋ ਵੀ ਅਸੀਂ ਚੰਗਾ ਮਾੜਾ ਕਰਦੇ ਹਾਂ, ਉਸੇ ਤਰ੍ਹਾਂ ਦਾ ਸਾਨੂੰ ਹਿਸਾਬ ਕਿਤਾਬ ਮਿਲਦਾ। ਮਗਰ ਉਹਦੇ ਵਿੱਚ ਕੁਝ ਐਸੀਆਂ ਚੀਜ਼ਾਂ ਅਸੀਂ ਕਈ ਵਾਰੀ ਗਲਤੀਆਂ ਲਾਈਫ ਦੇ ਵਿੱਚ ਕਰਦੇ ਹਾਂ, ਜਿਹੜੀਆਂ ਬਾਅਦ ਵਿੱਚ ਪਛਤਾਨੇ ਆ, ਮਗਰ ਉਹ ਕਰਮ ਜਿਹੜਾ ਇੱਕ ਵਾਰੀ ਹੋ ਜਾਂਦਾ, ਉਹਨੂੰ ਅਸੀਂ ਰਿਵਾਈਂਡ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀ ਇਮਾਨਦਾਰੀ ਹੈ ਜਾਂ ਚੰਗੇ ਮਾੜੇ ਜਿਹੜੇ ਅਸੀਂ ਕਰਮ ਕਿਸੇ ਨਾਲ ਕ੍ਰੀਏਟ ਕੀਤੇ, ਉਹਨਾਂ ਕਰਕੇ ਇਹ ਸਾਡੇ ਸਟਾਰ, ਅਸੀਂ ਉਹਨਾਂ ਪਰਿਸਥਿਤੀਆਂ ਦੇ ਵਿੱਚ, ਉਹੋ ਜਿਹੇ ਲੋਕਾਂ ਦੇ ਵਿੱਚ, ਉਹੋ ਜਿਹੀ ਜਗ੍ਹਾਵਾਂ ਦੇ ਵਿੱਚ ਫਿਰ ਪੈਦਾ ਹੁੰਦੇ ਆ। ਸੋ ਇਸ ਕਰਕੇ ਹੁਣ ਜਿਹੜਾ ਆ ਅੱਗੇ ਨੂੰ ਅਗਰ ਅਸੀਂ ਜਿਹੜੇ ਮਤਲਬ ਇਹਨਾਂ ਨੇ ਸਾੜ੍ਹਸਤੀ ਦੇਖ ਲਈ, ਇਹਨਾਂ ਨੂੰ ਚਾਹੀਦਾ ਹੁਣ ਅੱਗੇ ਨੂੰ ਆਪਣੇ ਕਰਮ ਜਿਹੜੇ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਨਾ ਮਤਲਬ ਇਮਾਨਦਾਰੀ ਲੈ ਕੇ ਆਉਣ ਤੇ ਉਨੀ ਹੀ ਜ਼ਿਆਦਾ ਇਹਨਾਂ ਨੂੰ ਜਿਹੜੀ ਹੈ ਸਫਲਤਾ ਮਿਲੂਗੀ। ਤੇ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਜੈਸੇ ਕਿ ਜਿਸ ਤਰ੍ਹਾਂ ਹੁਣ ਰਾਹੂ ਕੇਤੂ ਦਾ ਜਿਹੜਾ ਇਹਨਾਂ ਨੂੰ ਪਰਮਾਤਮਾ ਦੀ ਜਿਹੜੀ ਹੈ ਉਹ ਥੋੜਾ ਜਿਹਾ ਆਪਣੇ ਆਪ ਨਾਲ ਮੈਡੀਟੇਸ਼ਨ ਉਹ ਵੀ ਕਰਨੀ ਚਾਹੀਦੀ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਥੋੜਾ ਬਹੁਤਾ ਹੁਣ ਨਾ ਮਤਲਬ ਜਿਹੜਾ ਫਿਰ ਇੱਕ ਰੀਬਿਲਡ ਪਾਵਰ ਇਹਨਾਂ ਦੀ ਸ਼ੁਰੂ ਹੋਣੀ ਹੋ ਜਾਊਗੀ ਤੇ ਇਹ ਇਹਨਾਂ ਨੂੰ ਆਉਣ ਵਾਲਾ ਟਾਈਮ ਜਿਹੜਾ ਆ ਉਹ ਹੁਣ ਬਿਊਟੀਫੁਲ ਨਜ਼ਰ ਆਉਂਦਾ ਆ। ਹੋਪ ਅੱਜ ਦੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ ਤੇ thank you.